ਹੈਂ Taya Jugti, ਤੂੰ ਤਾਂ ਖਾਸਾ ਹੀ ਪੜ੍ਹਿਆ ਲਿਖਿਆ ਲੱਗਦਾ, ਮਾਸਟਰਾਂ ਨੇ ਲੱਗਦਾ ਚੰਗਾ ਹੀ ਡੰਡਾ ਫੇਰਿਆ।
ਉਹ ਮਾਸਟਰਾਂ ਨੇ ਨਹੀਂ ਕੁੱਟਿਆ, ਸਾਡਾ ਬਾਪੂ ਆਪ ਮਾਸਟਰ ਸੀ।
ਅੱਛਾ।
ਹਾਂ, ਲੈ ਮੈਂ ਤੈਨੂੰ ਗ- ਗੱਲ ਸੁਣਾਉਣਾ।
ਅੱਛਾ, ਕੀ?
ਕੇਰਾਂ ਨਾ ਸਾਡੇ ਘਰੇ ਪਾਰਟੀ ਰੱਖ ਲਈ ਬਾਪੂ ਨੇ।
ਅੱਛਾ।
ਸੱਤ ਅੱਠ ਮਾਸਟਰ ਇਕੱਠੇ ਹੋ ਗਏ। ਜਦੋਂ ਮਾਸਟਰ ਇਕੱਠੇ ਹੋ ਗਏ, ਚਾਹ ਪਾਣੀ ਬਣਾਉਣ ਲੱਗੇ, ਉਹ ਕੁਦਰਤੀ ਘਰੇ ਖੰਡ ਹੈ ਨਾ।
ਅੱਛਾ।
ਸਾਡੀ ਮਾਤਾ ਕਹਿੰਦੀ, ਮਾਸਟਰ ਮਾੜਾ ਜਿਹਾ ਇੱਧਰ ਆਈ। ਰਸੋਈ 'ਚ ਸੱਦ ਕੇ ਕਹਿੰਦੀ ਵੀ ਖੰਡ ਹੈ ਨਹੀਂ, ਤੇ ਵੀ ਹੁਣ ਜਾਂ ਤਾਂ ਭੱਜ ਕੇ ਖੰਡ ਫੜ ਲਿਆ ਰੌਣਕੀ ਕਿਉਂ, ਤੇ ਜਾਂ ਫਿਰ ਉਹ ਬਾਪੂ ਸਕੀਮ ਜੁਗਤ ਲੜਾ ਗਿਆ, ਉਹਦਾ ਮੇਰਾ ਵੀ ਪਿਓ ਆ।
ਹਾਂ।
ਹੈਂ, ਉਹ ਜੁਗਤ ਲੜਾ ਗਿਆ। ਪਤਾ ਕੀ ਕਹਿੰਦਾ? ਕਹਿੰਦਾ ਕੋਈ ਗੱਲ ਨਹੀਂ, ਤੂੰ ਫਿੱਕੀ ਹੋਈ ਚਾਹ ਲੈ ਆਈ, ਮੈਂ ਆਪੇ ਸਾਂਭ ਲੂੰਗਾ।
ਹੂੰ।
ਅੱਛਾ, ਬਾਪੂ ਜਾ ਕੇ ਬਹਿ ਗਿਆ ਮਾਸਟਰ ਦੇ ਵਿੱਚ ਗੱਲਾਂ, ਹੋਰ ਫਿਰ ਕੀ ਹਾਲ ਆ ਮਹਿੰਦਰ ਸਿਆਂ, ਹੋਰ ਬੈਠੇ ਗੱਲਾਂ ਮਾਰੀ ਜਾਣ। ਉਦੋਂ ਨੂੰ ਸਾਡੀ ਮਾਤਾ ਚਾਹ ਲੈ ਕੇ ਆ ਗਈ। ਹੈਂ, ਬਾਪੂ ਕਹਿੰਦਾ ਵੀ ਗੱਲ ਸੁਣ ਲਓ, ਜਿਹਨੂੰ ਚਾਹ ਫਿੱਕੀ ਲੱਗੀ, ਕੱਲ ਦਾ ਡਿਨਰ ਉਹਨਾਂ ਦੇ ਘਰੇ ਹੋਊਗਾ।
ਅੱਛਾ।
ਨਾਲੇ ਆਪਾਂ ਦਾਰੂ ਛਿੱਕਾ ਚਲਾਵਾਂਗੇ ਤੇ ਕੱਲ ਦਾ ਰੋਟੀ ਦਾ ਪ੍ਰਬੰਧ ਉਹਨਾਂ ਦੇ ਘਰੇ ਆ। ਤੂੰ ਐਂ ਦੇਖ ਲੈ, ਸਾਰੇ ਕਰਨ ਚਾਹ ਬੜੀ ਮਿੱਠੀ ਆ ਬਈ, ਚਾਹ ਬੜੀ ਮਿੱਠੀ ਆ।
ਅੱਛਾ।
ਆ ਸਾਡੇ ਪਿੰਡ ਵਾਲੇ ਜੋਗਿੰਦਰ ਸਿੰਘ ਮਾਸਟਰ ਨੇ ਤਾਂ ਜਮਾ ਸਿਰੇ ਲਾਤੀ।
ਹੈਲੋ।
ਪਤਾ ਕੀ ਕਹਿੰਦਾ? ਕਹਿੰਦਾ ਭੈਣ ਜੀ ਇੰਨੀ ਖੰਡ ਨਾ ਪਾਇਆ ਕਰੋ, ਮੈਂ ਤਾਂ ਅੱਗੇ ਸ਼ੂਗਰ ਦਾ ਮਰੀਜ਼ ਐ। ਕੀ ਕਹਿੰਦਾ?